ਸਾਰੀਆਂ ਸੰਗਤਾਂ ਵੱਲੋਂ ਆਪਣੀ ਇਸ ਬੇਟੀ ਨੂੰ ਬਹੁਤ ਸਾਰਾ ਮਾਣ ਤੇ ਸਤਿਕਾਰ ਆਇਆ। ਸਤਿਗੁਰੂ ਕਿਰਪਾ ਕਰ। ਵਿਸ਼ੇਸ਼ ਤੌਰ ਤੇ ਸੰਤ ਬਾਬਾ ਕਿਰਪਾਲ ਸਿੰਘ ਜੀ, ਇਕਬਾਲ ਸਿੰਘ ਜੀ ਨੱਥੂ ਵਾਲਾ ਗਰਬੀ ਤੋਂ ਉਚੇਚੇ ਤੌਰ ਤੇ ਪਹੁੰਚੇ, ਉਹਨਾਂ ਨੂੰ ਜੀਓ ਆਇਆਂ, ਬਹੁਤ ਸਾਰਾ ਅਸ਼ੀਰਵਾਦ ਮਾਣ ਭੇਜ ਰਹੇ ਆ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਚੜ੍ਹਦੀ ਕਰਨ। ਬੜੀਆਂ ਮਹਾਨ ਸ਼ਖਸੀਅਤਾਂ, ਸੰਤ ਮਹਾਂਪੁਰਸ਼ ਸੋਭ ਰਹੇ ਆ ਸਟੇਜ ਉੱਤੇ, ਸਤਿਗੁਰੂ ਜੀ ਰਹਿਮ ਕਰਨ। ਡਾਕਟਰ ਵਿਸ਼ਵਦੀਪ ਸਿੰਘ ਜੀ ਬੱਲ, ਡਾਕਟਰ ਆਕਾਸ਼ਦੀਪ ਸਿੰਘ ਜੀ ਬੱਲ, ਪਿਤਾ ਦਲਬੀਰ ਸਿੰਘ ਜੀ ਬੱਲ, ਕੋਟ ਈਸੇ ਖਾਂ ਮੋਗੇ ਤੋਂ ਇਹ ਵੀ ਨਗਰ ਕੀਰਤਨ ਲੈ ਕੇ ਆਏ ਆ, ਬਹੁਤ ਸਾਰੀ ਸੰਗਤ ਲੈ ਕੇ ਆਏ ਆ। ਸਤਿਗੁਰੂ ਪਾਤਸ਼ਾਹ ਮਹਾਰਾਜ ਇਹਨਾਂ ਦੀ ਹਾਜ਼ਰੀ ਵੀ ਦਰ ਪ੍ਰਵਾਨ ਕਰਨ। ਤੁਸੀਂ ਸਾਰੇ ਬੜੇ ਚੜ੍ਹਦੀ ਕਲਾ ਵਾਲੇ ਹੋ, ਮੈਂ ਕਿਹਦਾ ਕਿਹਦਾ ਨਾਮ ਲਵਾਂ, ਕਿਉਂਕਿ ਤੁਸੀਂ ਸਾਰੇ ਹੀ ਜਰਨੈਲ ਹੋ, ਜਰਨੈਲ ਹੋ ਜਿਹੜੇ ਅੱਜ ਇਸ ਭਿਆਨਕ ਕਲਯੁਗ ਦੇ ਸਮੇਂ ਅੰਦਰ ਏਡੇ ਵੱਡੇ ਉਦਮ ਤੇ ਉਪਰਾਲੇ ਕਰਕੇ। ਤੇ ਵੀਰੋ, ਇੱਕ ਗੱਲ ਯਾਦ ਰੱਖਿਓ, ਮੈਂ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਾਂਗੀ ਕਿ ਨੌਜਵਾਨ ਵੀਰਾਂ ਨੂੰ ਆਪਣੇ ਨਾਲ ਜ਼ਰੂਰ ਲੈ ਕੇ ਆਇਆ ਕਰੋ, ਉਹਨਾਂ ਨੂੰ ਮੌਕਾ ਦਿਓ, ਕਿਉਂਕਿ ਉਹਨਾਂ ਅੰਦਰ ਬੜਾ ਵੱਡਾ ਜੋਸ਼ ਆ ਸੇਵਾ ਕਰਨ ਦਾ, ਬੜਾ ਉਹਨਾਂ ਅੰਦਰ ਇੱਕ ਜਜ਼ਬਾ ਆ ਸੇਵਾ ਕਰਨ ਦਾ। ਆਓ ਉਹਨਾਂ ਨੂੰ ਪਿਆਰ ਨਾਲ ਪ੍ਰੇਰਿਤ ਕੇ ਇੱਧਰ ਪਾਸੇ ਲੈ ਕੇ ਆਈਏ, ਕਿਉਂਕਿ ਮੇਰੀ ਕੌਮ ਦੀ ਇਹ ਬੜੀ ਵੱਡੀ ਤਰਾਸਦੀ ਆ ਕਿ ਸਾਡੇ ਨੌਜਵਾਨ ਵੀਰ ਜਿਹੜੇ ਉਹ ਸਿੱਖੀ ਤੋਂ ਮੁਨਕਰ ਹੁੰਦੇ ਜਾ ਰਹੇ ਆ। ਉਹਨਾਂ ਨੂੰ ਸਿੱਖੀ ਦੇ ਨਾਲ ਜੋੜੀਏ, ਬਾਣੀ ਤੇ ਬਾਣੇ ਦੇ ਨਾਲ ਜੋੜੀਏ। ਜੇ ਨੌਜਵਾਨ ਸਿੱਖੀ ਦੇ ਨਾਲ ਜੁੜਦੇ ਆ ਤੇ ਮੈਂ ਸਮਝਦੀ ਹਾਂ ਸਾਡਾ ਆਉਣ ਵਾਲਾ ਭਵਿੱਖ ਤੇ ਖਾਲਸੇ ਦਾ ਰਾਜ ਜਿਹੜਾ ਆ, ਉਹਨੂੰ ਫਿਰ ਕੋਈ ਮੋੜ ਨਹੀਂ ਸਕਦਾ ਪੰਜਾਬ ਵਿੱਚ ਆਉਣ ਤੋਂ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ। ਉਹਦੇ ਨਾਲ ਇੱਕ ਹੋਰ ਜ਼ਰੂਰੀ ਬੇਨਤੀ ਹੈ, ਬੜੇ ਚੜ੍ਹਦੀ ਕਲਾ ਵਾਲੇ ਸਿੰਘ ਆ ਭਾਈ ਸਾਹਿਬ ਭਾਈ ਮਨਦੀਪ ਸਿੰਘ ਜੀ ਮਲੇਰਕੋਟਲੇ ਤੋਂ, ਔਰ ਉਹਨਾਂ ਨੇ ਇੱਕ ਬੜਾ ਉਦਮ ਕੀਤਾ। ਵੇਖੋ ਕਿੰਨਾ ਵੱਡਾ ਉਪਰਾਲਾ ਹੈ ਉਹਨਾਂ ਦਾ। ਉਹਨਾਂ ਦੀ ਸੁਖਮਨੀ ਸਾਹਿਬ ਟਰੈਵਲ ਹੈ, ਸਾਰੇ ਪੰਜਾਬ ਵਿੱਚ ਚੱਲਦੀ ਹੈ। ਉਹਨਾਂ ਨੇ ਬੜਾ ਵੱਡਾ ਉਪਰਾਲਾ ਕੀਤਾ ਵੀ ਜਿਹੜਾ ਨੌਜਵਾਨ ਵੀਰ, ਚਾਹੇ ਉਹ ਭੈਣ ਹੋਵੇ ਚਾਹੇ ਉਹ ਵੀਰ ਹੋਵੇ, ਕੋਈ ਵੀ ਹੋਵੇ, ਜੇ ਉਹ ਅੰਮ੍ਰਿਤ ਛਕਣ ਲਈ ਤਿਆਰ ਆ, ਉਹ ਮੰਨਦਾ ਵੀ ਮੈਂ ਅੰਮ੍ਰਿਤ ਛਕ ਕੇ ਗੁਰੂ ਵਾਲਾ ਬਣਦਾ ਆ, ਉਹਨੂੰ ਫ੍ਰੀ ਆਪਣੀ ਗੱਡੀ ਵਿੱਚ ਹਜ਼ੂਰ ਸਾਹਿਬ ਲੈ ਕੇ ਜਾਂਦੇ ਆ, ਯਾਤਰਾ ਕਰਾਉਂਦੇ ਆ, ਕੋਲੋਂ ਖਰਚਾ ਦਿੰਦੇ ਆ ਤੇ ਉੱਥੋਂ ਅੰਮ੍ਰਿਤ ਛਕਾ ਕੇ ਕਲਗੀਆਂ ਵਾਲੇ ਦੇ ਚਰਨਾਂ ਤੋਂ ਲੈ ਕੇ ਆਉਂਦੇ ਆ। ਮੈਂ ਉਹਨਾਂ ਦਾ ਨੰਬਰ ਵੀ ਬੋਲ ਰਹੀ ਆ, ਅਠਾਨਵੇਂ ਇੱਕ ਤਰਵੰਜਾ ਗਿਆਰਾਂ ਨੌ ਸੌ ਛਿਆਹਠ ਭਾਈ ਮਨਦੀਪ ਸਿੰਘ ਜੀ ਦਾ ਨੰਬਰ ਆ। ਤੁਸੀਂ ਉਹਨਾਂ ਨਾਲ ਸੰਪਰਕ ਕਰ, ਕਰ ਸਕਦੇ ਹੋ। ਚਾਹੇ ਤੁਸੀਂ ਕਿਸੇ ਜ਼ਿਲ੍ਹੇ ਵਿੱਚ ਹੋ, ਕਿਤੇ ਵੀ ਹੋਵੋ, ਜੇ ਅੰਮ੍ਰਿਤ ਛਕਣਾ ਆ ਤਾਂ ਸਾਧ ਸੰਗਤ ਜੀ ਉਹਨਾਂ ਦੇ ਨਾਲ ਫ੍ਰੀ ਯਾਤਰਾ ਸ੍ਰੀ ਹਜ਼ੂਰ ਸਾਹਿਬ ਜੀ ਦੀ ਕਰ ਸਕਦੇ ਹੋ। ਤਹਿ ਦਿਲੋਂ ਧੰਨਵਾਦ।